ਸਤਿ ਸ਼੍ਰੀ ਅਕਾਲ, Sabrang T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਬਾਲਟੀਮੋਰ ਸਿੱਖ ਐਸੋਸੀਏਸ਼ਨ ਲੀਡਰਸ਼ਿਪ ਦੇ ਵਿਵਾਦ ਵਿੱਚ ਸਾਬਕਾ ਗੁਰਦੁਆਰਾ ਆਗੂਆਂ ਨੂੰ ਅਦਾਲਤ ਵੱਲੋਂ T R O ਤੋਂ ਇਨਕਾਰ। ਵਿਦੇਸ਼ੀ ਸਟੀਲ ਅਤੇ ਐਲੂਮੀਨੀਅਮ ਤੇ ਟੈਕਸ ਪੰਜਾਹ ਫੀਸਦੀ ਕੀਤਾ ਜਾਵੇਗਾ, ਟਰੰਪ। ਐਮਐਲਏ ਰਮਨ ਅਰੋੜਾ ਦਾ ਰਾਜ਼ਦਾਰ ਮਹੇਸ਼ ਮਖੀਜਾ ਵਿਜੀਲੈਂਸ ਵੱਲੋਂ ਗ੍ਰਿਫਤਾਰ, ਹੋਣਗੇ ਵੱਡੇ ਖੁਲਾਸੇ। ਸੀਐਮ ਮਾਨ ਤੇ ਕੇਜਰੀਵਾਲ ਨਾਲ ਰੋਡ ਸ਼ੋਅ ਮਗਰੋਂ ਸੰਜੀਵ ਅਰੋੜਾ ਨੇ ਭਰੇ ਨਾਮਜ਼ਦਗੀ ਕਾਗਜ਼। ਆਈਪੀਐਲ ਰੋਮਾਂਚਕ ਮੁਕਾਬਲੇ ਵਿੱਚ ਮੁੰਬਈ ਨੇ ਗੁਜਰਾਤ ਨੂੰ ਵੀਹ ਦੌੜਾਂ ਨਾਲ ਹਰਾਇਆ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਬਾਲਟੀਮੋਰ ਦੀ ਗੁਰਦੁਆਰਾ ਸਿੱਖ ਐਸੋਸੀਏਸ਼ਨ ਦੀ ਸਾਬਕਾ ਲੀਡਰਸ਼ਿਪ ਵੱਲੋਂ ਇੱਕ ਕਾਨੂੰਨੀ ਕੋਸ਼ਿਸ਼ ਨੂੰ ਅਦਾਲਤ ਦੇ ਹੁਕਮਾਂ ਦੁਆਰਾ ਰੋਕ ਦਿੱਤਾ ਗਿਆ ਹੈ, ਕਿਉਂਕਿ ਧਾਰਮਿਕ ਸੰਸਥਾ ਦੇ ਨਿਯੰਤਰਣ ਅਤੇ ਸ਼ਾਸਨ ਨੂੰ ਲੈ ਕੇ ਤਣਾਅ ਜਾਰੀ ਹੈ। ਚਰਨਜੀਤ ਸਿੰਘ, ਸਾਬਕਾ ਚੇਅਰਮੈਨ, ਟਰੱਸਟੀ ਗੁਰਦੇਵ ਸਿੰਘ ਅਤੇ ਜਸਵੰਤ ਸਿੰਘ ਦੇ ਨਾਲ ਗੁਰਦੁਆਰੇ ਦਾ ਪ੍ਰਬੰਧਨ ਕਰ ਰਹੀ ਨਵੀਂ ਚੁਣੀ ਗਈ ਕਮੇਟੀ ਦੇ ਖਿਲਾਫ ਇੱਕ ਅਸਥਾਈ ਰੋਕ ਆਦੇਸ਼ ਯਾਨੀ ਕਿ T R O ਲਈ ਇੱਕ ਐਕਸ ਪਾਰਟੀ ਮੋਸ਼ਨ ਦਾਇਰ ਕੀਤਾ ਗਿਆ ਸੀ। ਇਸ ਮੋਸ਼ਨ ਵਿੱਚ ਨਵੀਂ ਲੀਡਰਸ਼ਿਪ ਦੇ ਕੰਮਕਾਜ ਨੂੰ ਤੁਰੰਤ ਰੋਕਣ ਦੀ ਮੰਗ ਕੀਤੀ ਗਈ ਸੀ। ਹਾਲਾਂਕਿ ਜੱਜ ਸਟੈਮ ਏ ਮੇਅਰ ਦੁਆਰਾ ਜਾਰੀ ਕੀਤੇ ਗਏ ਇੱਕ ਫੈਸਲੇ ਵਿੱਚ ਅਦਾਲਤ ਨੇ T R O ਨੂੰ ਰੱਦ ਕਰਦੇ ਹੋਏ ਕਿਹਾ ਕਿ ਪ੍ਰੋਸੀਜਰਲ ਇਤਿਹਾਸ ਅਤੇ ਦਿੱਤੀ ਗਈ ਜਾਣਕਾਰੀ ਦੇ ਮੱਦੇਨਜ਼ਰ ਸ਼ੁਰੂਆਤੀ ਜਾਂ ਅੰਤਿਮ ਹੁਕਮ ਤੇ ਪੂਰੀ ਵਿਰੋਧੀ ਸੁਣਵਾਈ ਹੋਣ ਤੋਂ ਪਹਿਲਾਂ ਆਦੇਸ਼ ਦੀ ਮੰਗ ਕਰਨ ਵਾਲੀ ਧਿਰ ਨੂੰ ਕੋਈ ਤੁਰੰਤ ਨੁਕਸਾਨ ਨਹੀਂ ਹੋਵੇਗਾ। ਇਹ ਹੁਕਮ ਸਤਾਈ ਮਈ ਦੋ ਹਜ਼ਾਰ ਪੱਚੀ ਨੂੰ ਦਿੱਤਾ ਗਿਆ ਸੀ। ਨਵੀਂ ਕਮੇਟੀ ਨਾਲ ਜੁੜੇ ਭਾਈਚਾਰੇ ਦੇ ਮੈਂਬਰਾਂ ਨੇ ਰਾਹਤ ਪ੍ਰਗਟ ਕੀਤੀ ਅਤੇ ਅਦਾਲਤ ਦੇ ਫੈਸਲੇ ਨੂੰ ਸਥਿਰਤਾ ਵੱਲ ਇੱਕ ਕਦਮ ਵਜੋਂ ਵੇਖਦੇ ਨੇ। ਨਵੀਂ ਕਮੇਟੀ ਦੇ ਨਜ਼ਦੀਕੀ ਇੱਕ ਸੂਤਰ ਨੇ ਕਿਹਾ ਕਿ ਅਜਿਹੇ ਵਿਅਕਤੀ ਜੋ ਤਰੱਕੀ ਨੂੰ ਰੋਕਣਾ ਚਾਹੁੰਦੇ ਨੇ ਅਤੇ ਅਦਾਲਤਾਂ ਰਾਹੀਂ ਧਾਰਮਿਕ ਸਦਭਾਵਨਾ ਨੂੰ ਵਿਗਾੜਨਾ ਚਾਹੁੰਦੇ ਨੇ, ਨੂੰ ਟਰੱਸਟੀ ਵਜੋਂ ਸੇਵਾ ਕਰਨ ਜਾਂ ਪ੍ਰਬੰਧਨ ਦਾ ਹਿੱਸਾ ਬਣਨ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਉਹਨਾਂ ਦੀਆਂ ਕਾਰਵਾਈਆਂ ਨੇ ਨਾ ਸਿਰਫ ਗੁਰਦੁਆਰੇ ਦੇ ਹਿੱਤਾਂ ਨੂੰ ਨੁਕਸਾਨ ਪਹੁੰਚਾਇਆ, ਸਗੋਂ ਸੰਜੇ ਅਤੇ ਸੰਗਤ ਦੇ ਹੋਰ ਸਮਰਪਿਤ ਮੈਂਬਰਾਂ ਨੂੰ ਵੀ ਨੁਕਸਾਨ ਪਹੁੰਚਾਇਆ। ਇਸ ਮਾਮਲੇ ਤੇ ਪੂਰੀ ਸੁਣਵਾਈ ਤੋਂ ਹਾਲ ਹੀ ਦੇ ਮਹੀਨਿਆਂ ਵਿੱਚ ਭਾਈਚਾਰੇ ਨੂੰ ਪ੍ਰਭਾਵਿਤ ਕਰਨ ਵਾਲੇ ਲੀਡਰਸ਼ਿਪ ਵਿਵਾਦ ਤੇ ਵਧੇਰੇ ਸਪਸ਼ਟਤਾ ਆਉਣ ਦੀ ਉਮੀਦ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਬੀਤੇ ਦਿਨੀ ਪੈਂਸਿਲਵੇਨੀਆ ਸਟੀਲ ਵਰਕਰਾਂ ਨੂੰ ਕਿਹਾ ਹੈ ਕਿ ਉਹ ਉਹਨਾਂ ਦੇ ਉਦਯੋਗ ਦੀ ਰੱਖਿਆ ਲਈ ਸਟੀਲ ਦੀ ਦਰਾਮਦ ਤੇ ਟੈਕਸ ਨੂੰ ਦੁੱਗਣਾ ਕਰਕੇ ਪੰਜਾਹ ਫੀਸਦੀ ਕਰ ਰਹੇ ਨੇ। ਇਹ ਇੱਕ ਹੈਰਾਨੀਜਨਕ ਵਾਧਾ ਹੈ ਜੋ ਰਿਹਾਇਸ਼ੀ, ਆਟੋ ਅਤੇ ਹੋਰ ਸਮਾਨ ਬਣਾਉਣ ਲਈ ਵਰਤੀ ਜਾਂਦੀ ਧਾਤ ਦੀਆਂ ਕੀਮਤਾਂ ਨੂੰ ਹੋਰ ਵਧਾ ਸਕਦਾ ਹੈ। ਬਾਅਦ ਵਿੱਚ ਆਪਣੇ ਟਰੂਥ ਸੋਸ਼ਲ ਪਲੇਟਫਾਰਮ ਤੇ ਇੱਕ ਪੋਸਟ ਦੇ ਵਿੱਚ ਟਰੰਪ ਨੇ ਕਿਹਾ ਕਿ ਐਲੂਮੀਨੀਅਮ ਟੈਕਸ ਨੂੰ ਵੀ ਦੁੱਗਣਾ ਕਰਕੇ ਪੰਜਾਹ ਫੀਸਦੀ ਕਰ ਦਿੱਤਾ ਜਾਵੇਗਾ ਤੇ ਦੋਵੇਂ ਟੈਕਸ ਵਾਧੇ ਬੁੱਧਵਾਰ ਤੋਂ ਲਾਗੂ ਹੋਣਗੇ। ਉਧਰ ਵਿਜੀਲੈਂਸ ਬਿਊਰੋ ਵੱਲੋਂ ਭ੍ਰਿਸ਼ਟਾਚਾਰ ਦੇ ਦੋਸ਼ ਵਿੱਚ ਫੜੇ ਗਏ ਵਿਧਾਇਕ ਰਮਨ ਅਰੋੜਾ ਦੇ ਰਾਜ਼ਦਾਰ ਮਹੇਸ਼ ਮਖੀਜਾ ਉਰਫ ਰਾਜੂ ਨੂੰ ਆਖਿਰਕਾਰ ਫਗਵਾੜਾ ਸਥਿਤ ਉਸਦੇ ਇੱਕ ਦੋਸਤ ਦੀ ਫੈਕਟਰੀ 'ਚੋਂ ਬੀਤੀ ਰਾਤ ਦੋ ਵਜੇ ਕਾਬੂ ਕੀਤਾ ਗਿਆ, ਜਦਕਿ ਰਮਨ ਅਰੋੜਾ ਦੇ ਕੁੜਮ ਰਾਜੂ ਮਦਾਨ ਤੇ ਬੇਟਾ ਰਾਜਨ ਅਰੋੜਾ ਅਜੇ ਵੀ ਫਰਾਰ ਨੇ। ਹਾਲਾਂਕਿ ਵਿਜੀਲੈਂਸ ਨੇ ਸ਼ੁੱਕਰਵਾਰ ਤੜਕੇ ਉਸ ਨੂੰ ਜਲੰਧਰ ਲਿਆ ਕੇ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਸੀ। ਮਖੀਜਾ ਦੀ ਥਾਰ ਗੱਡੀ ਨੂੰ ਵੀ ਜ਼ਬਤ ਕਰ ਲਿਆ ਗਿਆ ਤੇ ਗੱਡੀ ਦੀ ਤਲਾਸ਼ੀ ਦੌਰਾਨ ਕਈ ਅਹਿਮ ਦਸਤਾਵੇਜ਼ ਅਤੇ ਰਜਿਸਟਰੀਆਂ ਵੀ ਬਰਾਮਦ ਹੋਈਆਂ ਨੇ। ਮਖੀਜਾ ਕੋਲੋਂ ਚਾਰ ਮੋਬਾਈਲ ਫੋਨ ਤੇ ਪੰਦਰਾਂ ਤੋਂ ਵੀਹ ਸਿਮ ਕਾਰਡ ਬਰਾਮਦ ਹੋਏ ਨੇ। ਵਿਜੀਲੈਂਸ ਵੱਲੋਂ ਮਖੀਜਾ ਦੇ ਘਰੋਂ ਉਨੱਤੀ ਲੱਖ ਰੁਪਏ ਕੈਸ਼ ਜ਼ਬਤ ਕੀਤੇ ਗਏ ਨੇ, ਜੋ ਕਿ ਛੱਤ ਤੇ ਰੱਖੀ ਪਾਣੀ ਵਾਲੀ ਟੈਂਕੀ ਵਿੱਚ ਲੁਕੋਏ ਹੋਏ ਸਨ। ਉਧਰ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਵੱਲੋਂ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ। ਇਸ ਮੌਕੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਅਤੇ ਪਰਿਵਾਰਕ ਮੈਂਬਰ ਵੀ ਮੌਜੂਦ ਰਹੇ। ਇਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ, ਪੰਜਾਬ ਪ੍ਰਧਾਨ ਅਮਨ ਅਰੋੜਾ ਵੱਲੋਂ ਸੰਜੀਵ ਅਰੋੜਾ ਦੇ ਹੱਕ ਵਿੱਚ ਰੋਡ ਸ਼ੋਅ ਵੀ ਕੀਤਾ ਗਿਆ। ਇਸ ਦੌਰਾਨ ਸੀਐਮ ਮਾਨ ਅਤੇ ਅਰਵਿੰਦ ਕੇਜਰੀਵਾਲ ਨੇ ਲੁਧਿਆਣੇ ਦੇ ਲੋਕਾਂ ਨੂੰ ਸੰਜੀਵ ਅਰੋੜਾ ਨੂੰ ਵੋਟ ਪਾਉਣ ਦੀ ਅਪੀਲ ਕੀਤੀ। ਇਸ ਦੇ ਨਾਲ ਹੀ ਅਰਵਿੰਦ ਕੇਜਰੀਵਾਲ ਵੱਲੋਂ ਵਿਰੋਧੀਆਂ ਤੇ ਤਿੱਖੇ ਨਿਸ਼ਾਨੇ ਵੀ ਵਿੰਨੇ ਗਏ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। This program is sponsored by Doctor Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਨਿਊ ਚੰਡੀਗੜ੍ਹ ਦੇ ਨਵੇਂ ਪੀਸੀਏ ਸਟੇਡੀਅਮ ਵਿੱਚ ਹੋਏ ਆਈਪੀਐਲ ਦੇ ਐਲੀਮੀਨੇਟਰ ਮੁਕਾਬਲੇ ਵਿੱਚ ਮੁੰਬਈ ਇੰਡੀਅਨਸ ਦੀ ਟੀਮ ਨੇ ਬੇਹੱਦ ਰੋਮਾਂਚਕ ਮੈਚ ਵਿੱਚ ਗੁਜਰਾਤ ਟਾਈਟਨਸ ਦੀ ਟੀਮ ਨੂੰ ਵੀਹ ਦੌੜਾਂ ਨਾਲ ਹਰਾ ਦਿੱਤਾ ਹੈ। ਮੁੰਬਈ ਦੀ ਟੀਮ ਨੇ ਵੀਹ ਓਵਰਾਂ ਵਿੱਚ ਪੰਜ ਵਿਕਟਾਂ ਦੇ ਨੁਕਸਾਨ ਉੱਤੇ ਦੋ ਸੌ ਅਠਾਈ ਦੌੜਾਂ ਬਣਾਈਆਂ, ਜਿਸ ਦੇ ਜਵਾਬ ਦੇ ਵਿੱਚ ਗੁਜਰਾਤ ਦੀ ਟੀਮ ਛੇ ਵਿਕਟਾਂ ਤੇ ਦੋ ਸੌ ਅੱਠ ਦੌੜਾਂ ਹੀ ਬਣਾ ਸਕੀ। ਮੁੰਬਈ ਇੰਡੀਅਨਸ ਦੀ ਟੀਮ ਨੂੰ ਹੁਣ ਫਾਈਨਲ ਵਿੱਚ ਪਹੁੰਚਣ ਲਈ ਪਹਿਲੀ ਜੂਨ ਨੂੰ ਅਹਿਮਦਾਬਾਦ ਵਿਖੇ ਹੋਣ ਵਾਲੇ ਦੂਜੇ ਕੁਆਲੀਫਾਇਰ ਮੁਕਾਬਲੇ ਵਿੱਚ ਪੰਜਾਬ ਕਿੰਗਜ਼ ਨਾਲ ਭਿੜਨਾ ਪਵੇਗਾ। ਬੀਤੇ ਕੁਝ ਦਿਨ ਪਹਿਲਾਂ ਪਟਿਆਲਾ ਸਮਾਣਾ ਰੋਡ ਤੇ ਬੱਚਿਆਂ ਨਾਲ ਭਰੀ ਸਕੂਲ ਵਾਲੀ ਗੱਡੀ ਨਾਲ ਭਿਆਨਕ ਹਾਦਸਾ ਵਾਪਰ ਗਿਆ ਸੀ। ਇਸ ਹਾਦਸੇ ਦੌਰਾਨ ਸੱਤ ਦੀ ਮੌਤ ਹੋ ਗਈ ਸੀ। ਇਸ ਹਾਦਸੇ ਨੂੰ ਕਈ ਦਿਨ ਬੀਤ ਜਾਣ ਤੋਂ ਬਾਅਦ ਵੀ ਬੱਚਿਆਂ ਦੇ ਕਾਤਲਾਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਦੇ ਰੋਸ ਵਜੋਂ ਪੀੜਤ ਪਰਿਵਾਰਾਂ ਵੱਲੋਂ ਪੰਜਾਬ ਸਰਕਾਰ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਨ੍ਹਾਂ ਵੱਲੋਂ ਕਾਤਲਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਗਈ ਹੈ।
ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਾਤਲਾਂ ਨੂੰ ਫੜ ਲਓ।
ਸਾਨੂੰ ਹੋਰ ਰੋਣ ਨੂੰ ਮਜਬੂਰ ਨਾ ਕਰੋ। ਅਸੀਂ ਪਹਿਲਾਂ ਹੀ ਰੱਬ ਦੇ ਬਹੁਤ ਜ਼ਿਆਦਾ ਦੁਖੀ ਹਾਂ। ਅਸੀਂ ਆਪਣੇ ਛੋਟੇ ਛੋਟੇ ਬੱਚੇ ਗਵਾਏ ਨੇ ਇਸ ਹਾਦਸੇ 'ਚ। ਫੜ ਲਓ ਉਹਨਾਂ ਨੂੰ, ਸ਼ਰਮ ਕਰ ਲਓ ਕੁਛ।
ਅੱਜ ਸਾਨੂੰ ਬਹੁਤ ਹੀ ਮਜਬੂਰ ਹੋ ਕੇ ਇਹ ਕੰਮ ਕਰਨਾ ਪੈ ਰਿਹਾ ਹੈ, ਜਿਹੜਾ ਕਿ ਅਸੀਂ ਕਰਨਾ ਨਹੀਂ ਚਾਹੁੰਦੇ ਸੀ। ਜੋ ਕਿ ਪੰਜਾਬ ਸਰਕਾਰ, ਸਾਡਾ ਲੋਕਲ ਪ੍ਰਸ਼ਾਸਨ ਸੁੱਤਾ ਪਿਆ ਹੈ, ਗਹਿਰੀ ਨੀਂਦ ਵਿੱਚ ਸੁੱਤਾ ਪਿਆ ਹੈ, ਜੋ ਕਿ ਸਾਨੂੰ ਇਹ ਇੰਨਾ ਠੋਸ ਕਦਮ ਉਠਾਉਣਾ ਆ। ਅਸੀਂ ਰੋਈਏ ਜਾਂ ਅਸੀਂ ਇੱਥੇ ਧਰਨੇ ਲਾਈਏ, ਸਾਨੂੰ ਆਪ ਨਹੀਂ ਸਮਝ, ਆਪਣੇ ਘਰਦਿਆਂ ਨੂੰ ਸੰਭਾਲੀਏ ਜਾਂ ਕਿਆ ਕਰੀਏ ਜੀ। ਸਾਨੂੰ ਤਾਂ ਕੰਧਾਂ ਨਾਲ ਟੱਕਰਾਂ ਮਾਰਨੀਆਂ ਪੈ ਰਹੀਆਂ ਨੇ ਜੀ। ਔਰ ਤੇਈ ਚੌਵੀ ਦਿਨ ਹੋ ਗਏ, ਅੱਜ ਉਹਨਾਂ ਦੇ ਅੱਗੇ ਹੱਥ ਵੀ ਜੋੜ ਲਏ, ਟੱਕਰਾਂ ਵੀ ਮਾਰ ਲਈਆਂ, ਸਿਰਫ ਪੈਰੇ ਪੈਣਾ ਰਹਿ ਗਿਆ ਜੀ। ਆ ਸਰਕਾਰ ਅੱਜ ਤੱਕ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਜੀ।
ਉਧਰ ਫਾਜ਼ਿਲਕਾ ਦੇ ਪਿੰਡ ਕਾਵਾਂਵਾਲੀ 'ਚ ਇੱਕ ਨੌਜਵਾਨ ਦੀ ਕਰੰਟ ਲੱਗਣ ਕਾਰਨ ਮੌਤ ਹੋ ਗਈ ਹੈ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਨੌਜਵਾਨ ਮੋਟਰ ਚਲਾਉਣ ਦੇ ਲਈ ਗਿਆ ਸੀ। ਇਸ ਹਾਦਸੇ ਨੇ ਪਰਿਵਾਰ ਨੂੰ ਪੂਰੀ ਤਰ੍ਹਾਂ ਤੋੜ ਕੇ ਰੱਖ ਦਿੱਤਾ ਹੈ। ਮ੍ਰਿਤਕ ਦੀ ਪਛਾਣ ਪੱਚੀ ਸਾਲਾ ਲਖਵਿੰਦਰ ਸਿੰਘ ਵਜੋਂ ਹੋਈ ਹੈ। ਉਹ ਆਪਣੇ ਪਿੱਛੇ ਦੋ ਮਾਸੂਮ ਬੱਚੀਆਂ ਤੇ ਗਰਭਵਤੀ ਪਤਨੀ ਨੂੰ ਛੱਡ ਗਿਆ ਹੈ। ਜਾਣਕਾਰੀ ਮੁਤਾਬਿਕ ਮ੍ਰਿਤਕ ਲਖਵਿੰਦਰ ਸਿੰਘ ਦੇ ਚਾਚਾ ਮਹਿੰਦਰ ਸਿੰਘ ਨੇ ਦੱਸਿਆ ਕਿ ਉਸ ਦਾ ਭਤੀਜਾ ਨਵਾਂ ਘਰ ਬਣਾ ਰਿਹਾ ਸੀ। ਇਸ ਦੌਰਾਨ ਕੰਧਾਂ ਤੇ ਸੀਮਿੰਟ ਪਲਸਤਰ ਕਰਨ ਲਈ ਪਾਣੀ ਦੀ ਤਰਾਈ ਕਰ ਰਿਹਾ ਸੀ। ਜਦੋਂ ਉਹ ਮੋਟਰ ਚਲਾਉਣ ਦੇ ਲਈ ਗਿਆ ਤਾਂ ਅਚਾਨਕ ਉਸ ਨੂੰ ਬਿਜਲੀ ਦਾ ਕਰੰਟ ਲੱਗ ਗਿਆ। ਇਸ ਤੋਂ ਬਾਅਦ ਤੁਰੰਤ ਉਸ ਨੂੰ ਨਜ਼ਦੀਕੀ ਹਸਪਤਾਲ ਲਿਜਾਂਦਾ ਗਿਆ, ਜਿੱਥੋਂ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ। ਇੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ। ਫਿਲਹਾਲ ਮ੍ਰਿਤਕ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਦੀ ਮੋਰਚਰੀ 'ਚ ਰਖਵਾਇਆ ਗਿਆ ਹੈ। ਮ੍ਰਿਤਕ ਦੇ ਭਰਾ ਸੰਦੀਪ ਨੇ ਦੱਸਿਆ ਹੈ ਕਿ ਉਸ ਦਾ ਭਰਾ ਦੋ ਬੱਚਿਆਂ ਦਾ ਪਿਓ ਹੈ, ਜਦੋਂ ਕਿ ਉਸ ਦੇ ਘਰ ਤੀਜਾ ਬੱਚਾ ਵੀ ਹੋਣ ਵਾਲਾ ਸੀ, ਪਰ ਇਸ ਦੌਰਾਨ ਉਸ ਦੀ ਮੌਤ ਨੇ ਪਰਿਵਾਰ ਦਾ ਲੱਕ ਤੋੜ ਦਿੱਤਾ ਹੈ। ਉਧਰ ਗੁਰਦਾਸਪੁਰ 'ਚ ਇੱਕ ਮਹੀਨੇ ਦੇ ਅੰਤਰਾਲ ਤੀਜੀ ਚੋਰੀ ਹੋਣ ਕਾਰਨ ਸੰਗਲਪੁਰਾ ਰੋਡ ਤੇ ਦੁਕਾਨਦਾਰਾਂ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਦੱਸ ਦਈਏ ਕਿ ਸੰਗਲਪੁਰਾ ਰੋਡ ਹੋਲਸੇਲ ਦੀਆਂ ਦੁਕਾਨਾਂ ਲਈ ਜਾਣਿਆ ਜਾਂਦਾ ਹੈ। ਘਿਓ, ਤੇਲ, ਖੰਡ ਅਤੇ ਕਰਿਆਨੇ ਦੇ ਹੋਲਸੇਲਰ ਇਸ ਰੋਡ ਤੇ ਨੇ, ਪਰ ਚੋਰ ਵਾਰ-ਵਾਰ ਦੁਕਾਨਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਬੀਤੀ ਤਿੰਨ ਮਈ ਨੂੰ ਜੇ ਆਰ ਟਰੇਡਰਸ ਦੀ ਦੁਕਾਨ ਤੇ ਚੋਰ ਛੱਤ ਤੋਂ ਜੰਗਲਾ ਪਾੜ ਕੇ ਅੰਦਰ ਵੜੇ ਸੀ ਅਤੇ ਕਾਫੀ ਸਮਾਨ ਤੇ ਨਕਦੀ ਚੋਰੀ ਕਰਕੇ ਲੈ ਗਏ ਸਨ। ਇਸ ਤੋਂ ਪਹਿਲਾਂ ਵੀ ਇੱਕ ਦੁਕਾਨ ਤੋਂ ਡਰਾਈ ਫਰੂਟ ਤੇ ਘਿਓ ਚੋਰਾਂ ਦੇ ਵੱਲੋਂ ਚੋਰੀ ਕੀਤਾ ਗਿਆ ਸੀ ਅਤੇ ਹੁਣ ਇੱਕ ਹੋਰ ਕਰਿਆਨੇ ਦੀ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਚੋਰ ਛੱਤ ਦਾ ਦਰਵਾਜ਼ਾ ਤੋੜ ਕੇ ਦੁਕਾਨ ਅੰਦਰ ਉਤਰਿਆ ਸੀ ਅਤੇ ਦੁਕਾਨ ਅੰਦਰੋਂ ਰਾਸ਼ਨ ਦਾ ਸਮਾਨ ਤੇ ਸੱਤ ਹਜ਼ਾਰ ਰੁਪਏ ਨਕਦੀ ਚੋਰੀ ਕਰਕੇ ਲੈ ਗਿਆ। ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਇਸ ਸੰਬੰਧੀ ਦੁਕਾਨ ਮਾਲਕ ਨੇ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਹੈ ਤੇ ਮੰਗ ਕੀਤੀ ਹੈ ਕਿ ਇਹਨਾਂ ਚੋਰਾਂ ਨੂੰ ਜਲਦ ਕਾਬੂ ਕੀਤਾ ਜਾਵੇ।
ਸ਼ੁਭਮ ਬ੍ਰਾਂਡ ਰੂਟ ਦੀ ਯਾਰ ਆਪਣਾ ਢਾਈ ਕੁ ਵਜੇ ਚੋਰੀ ਹੋਈ ਹੈਗੀ ਆ ਤੇ ਢਾਈ ਵਜੇ ਚੋਰ ਆਇਆ ਵਾ, ਸਾਢੇ ਤਿੰਨ ਵਜੇ ਗਿਆ ਵਾ, ਸਮਾਨ ਸਮੂਨ ਲੈ ਕੇ ਗਿਆ ਵਾ, ਤੇਲ ਦੀਆਂ ਬੋਤਲਾਂ ਆਪਣੀਆਂ, ਚੌਲ ਲੈ ਗਿਆ ਸਾਰੇ ਆਪਣਾ। ਤੇ ਇਹ ਰੋਡ ਹੈਗੀ ਜਿੱਥੋਂ ਉਹਨੇ ਚੋਰੀ ਕੀਤੀ ਆ। ਗੱਲਾ ਤੋੜਤਾ ਉਹਨੇ ਤੇ ਉੱਪਰਲੇ ਦਰਵਾਜ਼ੇ ਤੋਂ ਆਇਆ ਉਹਨੇ। ਮੇਰੇ ਹਿਸਾਬ ਨਾਲ ਪੈਂਤੀ ਚਾਲੀ ਹਜ਼ਾਰ ਤੇ ਕਿਤੇ ਨਹੀਂ ਗਿਆ। ਸਾਡਾ ਆਪਣਾ ਈ ਰਿਕਸ਼ੇ ਦੇ ਚਾਰਜਰ ਸੀਗਾ, ਲੋਹਾ ਮਜ਼ਬੂਤ ਸੀਗਾ, ਉਹ ਚਾਰਜਰ ਸਾਰਾ ਚੁੱਕ ਕੇ ਲੈ ਗਿਆ। ਫਿਰ ਚਾਵਲ ਲੈ ਗਿਆ, ਥੈਲੀਆਂ ਲੈ ਗਿਆ, ਪਲਸ ਟੌਫੀਆਂ ਲੈ ਗਿਆ ਸਾਰੀਆਂ।
ਉਸ ਤੋਂ ਬਾਅਦ ਮਹਿੰਗੇ ਸੌਦਾ ਸੀ, ਦੇਸੀ ਘਿਓ ਸੀਗਾ, ਉਹ ਲੈ ਗਿਆ। ਕੈਸ਼ ਵੀ ਪੰਜ ਦਸ ਹਜ਼ਾਰ ਰੁਪਏ ਦਾ ਹੀ ਲੈ ਗਿਆ ਨਾਲ ਉਹ ਵੀ। ਵਪਾਰ ਕਰਨਾ ਹੋਈ ਬੜਾ ਔਖਾ ਗਿਆ, ਰੋਜ਼ ਰੋਜ਼ ਚੋਰੀਆਂ ਹੁੰਦੀ ਪਈਆਂ ਹੈਗੀਆਂ ਵਾ ਤੇ ਤੁਹਾਡੇ ਸਾਹਮਣੇ ਹੀ ਆ। ਸਾਨੂੰ ਲੱਗਦਾ ਹੀ ਫਰਕ ਪਏਗਾ, ਲੇਕਿਨ ਫਰਕ ਪਿਆ ਹੀ ਕੋਈ ਨਹੀਂ। ਪਹਿਲਾਂ ਆਂਢ ਗੁਆਂਢ ਸਾਡੇ ਚੋਰੀਆਂ ਹੋਈਆਂ ਤੇ ਹੁਣ ਵੀ ਇਹੀ ਹਾਲ ਹੈਗਾ ਵਾ।
ਨਾਂ ਲਲਿਤ ਮਹਾਜਨ ਹੈ। ਸਾਡੀ ਫਰਮ ਦਾ ਨਾਮ ਬ੍ਰਾਂਡਵੁੱਡ ਬਿਜ਼ਨਸ ਆਈਡੀਆਜ਼ ਹੈ।
ਕਿਹੜੇ ਰੋਡ ਤੇ?
ਸੰਗਲਪੁਰਾ ਰੋਡ ਤੇ ਕ੍ਰਿਸ਼ਨਾ ਮੰਦਿਰ ਦੇ ਲਾਗੇ ਸਾਡੀ ਦੁਕਾਨ ਹੈ।
ਜਿਹੜੀ ਰਾਤ ਚੋਰੀ ਹੋਈ ਹੈ, ਕੀ ਘਟਨਾ ਹੋਈ ਸਾਰੀ?
ਸਵੇਰੇ ਅਸੀਂ ਪੌਣੇ ਕੁ ਦਸ ਵਜੇ ਜਦੋਂ ਦੁਕਾਨ ਖੋਲ੍ਹੀ ਤੇ ਸ਼ਟਰ ਮੁੰਡਿਆਂ ਨੇ ਚੁੱਕਿਆ ਤੇ ਉਹਨੇ ਆਪਣਾ ਸ਼ਟਰ ਚੁੱਕ ਕੇ ਤੇ ਮੈਂ ਬਾਹਰ ਖੜਾ ਸੀ, ਮੈਨੂੰ ਕਹਿੰਦਾ ਕੀ ਗੱਲ ਤੁਸੀਂ ਅਹ, ਬਾਊ ਜੀ ਤੁਸੀਂ ਲਾਈਟਾਂ ਸਾਰੀਆਂ ਜਗਦੀ ਛੱਡ ਕੇ? ਤੇ ਮੈਂ ਕਿਹਾ ਨਹੀਂ ਨਹੀਂ, ਅਸੀਂ ਰਾਤੀ ਰਾਤੀ ਲਾਈਟ ਬੰਦ ਕਰਕੇ ਜਾਂਦੇ ਹਾਂ। ਫਿਰ ਦੇਖਿਆ ਤੇ ਇਹੀ ਆਪਣਾ ਦਫ਼ਤਰ ਵਿੱਚ ਆਏ ਤੇ ਗੱਲਾ ਵੀ ਟੁੱਟਿਆ ਪਿਆ ਸੀ। ਉਹ ਰਾਤ ਕਿਤੇ ਢਾਈ ਪੌਣੇ ਤਿੰਨ ਵਜੇ ਆਇਆ। ਫਿਰ ਅਸੀਂ ਕੈਮਰੇ ਦੀ ਰਿਕਾਰਡਿੰਗ ਸਾਰੀ ਚੈੱਕ ਕੀਤੀ ਹੈ। ਪਹਿਲਾਂ ਕੈਬ ਉੱਪਰੋਂ ਆਇਆ ਛੱਤ ਤੋੜ ਕੇ ਫਰੰਟ ਵਾਲੇ ਪਾਸਿਓਂ, ਫਿਰ ਉਹਨੇ ਸਾਡੇ ਕੈਬਨ ਖੋਲ੍ਹਿਆ। ਕੈਬਨ 'ਚ ਸਭ ਤੋਂ ਪਹਿਲਾਂ ਉਹਨੇ ਕੀ ਕੀਤਾ, ਕੈਮਰੇ ਦਾ ਮੂੰਹ ਉੱਪਰਲੇ ਬੰਨੇ ਕੀਤਾ ਤੇ ਜਦੋਂ ਉੱਪਰੋਂ ਐਂਟਰ ਕੀਤਾ, ਉੱਪਰ ਕੈਮਰੇ 'ਚ ਵੀ ਨਜ਼ਰ ਆ ਰਿਹਾ ਕਿ ਉਹਨੇ ਨਾ ਮੂੰਹ ਤੇ ਰੁਮਾਲ ਬੰਨਿਆ। ਗੱਲਾ ਤੋੜਨ ਦੀ ਕੋਸ਼ਿਸ਼ ਕੀਤੀ, ਫਿਰ ਗੱਲਾ ਤੋੜਿਆ ਉਹਨੇ, ਗੱਲੇ 'ਚੋਂ ਪੰਜ ਸੱਤ ਹਜ਼ਾਰ ਰੁਪਏ ਦਾ ਸੀ ਰਾਤ ਦਾ, ਉਹ ਕੱਢਿਆ। ਫਿਰ ਸਮਾਨ ਸਮੂਨ ਚੁੱਕ ਕੇ ਖੜਿਆ। ਫਿਰ ਚਾਵਲ ਦੀ ਗੁੱਥੀਆਂ ਪਹਿਲਾਂ ਭਾਰੀਆਂ ਲੱਗੀਆਂ ਨੂੰ ਉੱਪਰ ਜਾ ਕੇ ਉਹਨੇ ਪਲਟਾਤੀਆਂ। ਫਿਰ ਸਰੋਂ ਦਾ ਤੇਲ ਹੈ, ਇੱਕ ਈ ਰਿਕਸ਼ਾ ਦਾ ਚਾਰਜਰ ਆ ਤੇ ਹੋਰ ਦੇਸੀ ਘਿਓ ਵਗੈਰਾ ਕੋਈ ਸਾਰਾ ਜਿੰਨਾ ਕੁ ਉਹਦੇ ਕੋਲ ਪਿਆ ਜਾ ਸਕਿਆ। ਸਲਿਮ ਟ੍ਰਿਮ ਜਿਹਾ ਮੁੰਡਾ ਸੀ, ਉਹ ਦੇਖਣ ਨੂੰ ਲੱਗਦਾ ਕਿ ਟੋਪੀ ਪਾਈ ਦੀ ਸੀ ਉਹਨੇ ਨਾਲ, ਦੇਖਣ ਨੂੰ ਲੱਗਦਾ ਕੋਈ ਅਠਾਈ ਤੀਹ ਸਾਲ ਦਾ ਮੁੰਡਾ ਹੈਗਾ। ਤੇ ਸਮਾਨ ਭਰ ਕੇ ਤੇ ਉੱਪਰ ਆਪਣਾ ਮੋਢੇ ਤੇ ਟੰਗ ਕੇ ਤੇ ਫਰੰਟ ਵਾਲੇ ਬੰਨੇ ਫਿਰ ਨੈਚੁਰਲੀ ਉੱਥੇ, ਕਿਉਂਕਿ ਬਹੁਤ ਬਾਕੀ ਹੋਰ ਦਰਵਾਜ਼ੇ ਠੀਕ ਹੈ, ਸਿਰਫ ਇੱਕੋ ਉਹਨੇ ਅਰਲੇ ਵਿੱਚ ਫਸਾ ਕੇ ਨਾ ਤੇ ਉਹ ਲੱਕੜ 'ਚ ਲੱਗੀ ਦੀ ਸੀ ਤੇ ਉਹ ਉਹਨੇ ਤੋੜ ਕੇ ਤੇ ਉਹ ਲੈ ਗਿਆ ਸਮਾਨ। ਘੰਟਾ ਪੌਣਾ ਘੰਟਾ ਰਿਹਾ, ਢਾਈ ਪੌਣੇ ਤਿੰਨ ਆਇਆ ਤੇ ਸਵਾ ਤਿੰਨ ਸਾਢੇ ਤਿੰਨ ਚੱਲ ਗਿਆ। ਆਂਢ ਗੁਆਂਢ ਸਾਡੇ ਦੋ ਤਿੰਨ ਦੁਕਾਨਾਂ ਤੇ ਸਾਡੇ ਚਾਚਾ ਜੀ ਮੈਸਰ ਜੀ ਆਰ ਐਂਟਰਪ੍ਰਾਈਜ਼ਸ, ਉਹਨਾਂ ਦੇ ਵੀ ਛੱਤ ਤੋੜ ਕੇ ਪਿੱਛੇ ਆਏ ਸੀ, ਸੀਗੋ ਵਗੈਰਾ ਸਮਾਨ ਚੋਰੀ ਚੋਰੀ ਕਰਕੇ ਲੈ ਗਏ। ਹਾਲੇ ਤੱਕ ਚੋਰ ਫੜੋਏ ਨਹੀਂ ਹੈਗੇ। ਤੇ ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਨੇ ਆ, ਰਿਕੁਐਸਟ ਵੀ ਕਰਨੇ ਆ ਵੀ ਇਹਨਾਂ ਲੋਕਾਂ ਨੂੰ ਨਕੇਲ ਪਾਈ ਜੇ, ਨਸ਼ੇੜੀ ਨੇ ਪਤਾ ਨਹੀਂ ਕੌਣ ਨੇ, ਤਾਂ ਕਿ ਇਹਨਾਂ ਦੀ ਹਿੰਮਤਾਂ ਜਿਹੜੀਆਂ ਇੰਨੀਆਂ ਵੱਧ ਗਈਆਂ, ਹਿੰਮਤਾਂ ਨਹੀਂ ਨਾ ਵਧਣ ਤੇ ਚੋਰੀਆਂ ਰੁਕ ਜਾਣ। ਕੀ ਹਾਲੀ ਹੋਰ ਦੇਖਦੇ ਪਏ, ਪਤਾ ਨਹੀਂ ਹੁਣ ਕਿੰਨਾ ਕੁ ਨੁਕਸਾਨ ਹੋ ਗਿਆ ਸਮਾਨ ਲਈ ਤੇ ਸਵੇਰ ਦੇ ਪਰੇਸ਼ਾਨ ਆ, ਕੋਈ ਕੰਮ ਕਰਦੇ ਹੀ ਕਰ ਹੀ ਨਹੀਂ ਪਾਏ।
ਗੱਲੇ 'ਚ ਕਿੰਨਾ ਕੈਸ਼ ਸੀ?
ਗੱਲੇ ਤੋਂ ਪੰਜ ਸੱਤ ਹਜ਼ਾਰ ਰੁਪਏ ਕੈਸ਼। ਪਰ ਬਸ ਇਹੀ ਹੈ ਕਿ ਨਸ਼ੇ ਦੇ ਚੱਕਰ 'ਚ ਜਿਹੜੇ ਛੋਟੇ ਛੋਟੇ ਬੱਚੇ ਆ, ਕੰਮ ਕਾਰ ਕਰਦੇ ਨਹੀਂ, ਨਸ਼ੇ ਦੀ ਆਦਤਾਂ ਮਾੜੀਆਂ ਪੈ ਗਈਆਂ, ਨਸ਼ੇ ਮਹਿੰਗੇ ਨੇ ਤੇ ਉਹ ਕਰਦੇ ਹੁਣ ਉਹ ਕਮਾਈ ਕਰ ਨਹੀਂ ਪਾਉਂਦੇ, ਸਰੀਰਾਂ 'ਚ ਤਾਕਤਾਂ ਵੀ ਨਹੀਂ ਰਹਿੰਦੀਆਂ। ਤੇ ਫਿਰ ਇਹ ਚੋਰੀ ਕਰਨਾ ਈਜ਼ੀ ਟਾਰਗੇਟ ਹੁੰਦਾ ਵੀ ਯਾਰ ਕਿਸੇ ਦੁਕਾਨ ਥੋੜ੍ਹੀ ਹੈ, ਬਸ ਰੱਖਦੇ ਆ ਸੋ ਵੀ ਕਿੱਥੇ ਵੜੀਏ, ਸਮਾਨ ਕੱਢ ਕੇ ਚੋਰੀ ਕਰ ਲਾਂਗੇ, ਸੋ ਸਮਾਨ ਵੇਚ ਦਿਆਂਗੇ ਜਾ ਕੇ ਤੇ ਉਹਦੇ ਪੈਸੇ ਇਕੱਠੇ ਕਰ ਲਾਂਗੇ। ਔਖਾ ਹੀ ਹੈ ਜੀ, ਵਪਾਰੀਆਂ ਕਿੰਨੀਆਂ ਕਮਾਈਆਂ। ਪਿੱਛੇ ਜੀ ਆਪਾਂ ਇੰਡੀਆ ਪਾਕਿਸਤਾਨ ਦੀ ਲੜਾਈ ਦੇ ਚੱਕਰ 'ਚ ਲੋਕਾਂ ਨੇ ਥੋੜ੍ਹੇ ਦਿਨ ਪਹਿਲਾਂ ਰਾਸ਼ਨ ਰੂਸ਼ਨ ਇਕੱਠਾ ਕਰ ਲਿਆ, ਉਹਦੇ ਬਾਅਦ ਹੁਣ ਕੰਮ ਕਰਦੇ ਮੰਦੇ ਹੀ ਆ, ਗਾਹਕ ਤਾਂ ਘੱਟ ਹੈ, ਕੰਮ ਘੱਟ ਹੈ। ਤੇ ਉਸ ਚੱਕਰ 'ਚ ਅਸੀਂ ਲੋਕ ਪਰੇਸ਼ਾਨ ਰਹਿੰਦੇ ਹਾਂ, ਉੱਧਰ ਬੈਂਕਾਂ ਦੇ ਵਿਆਜ ਦੇਣ ਡੇ ਆ, ਇੰਨੇ ਨੁਕਸਾਨ ਕਰਨ ਡੇ ਆ। ਹੁਣ ਨਾ ਨਾ ਕਰਦੇ ਸਾਡੇ ਪੱਚੀ ਤੀਹ ਹਜ਼ਾਰ ਲੱਗ ਜਾਣਾ, ਸ਼ਟਰ ਸ਼ੁਟਰ ਦੁਬਾਰਾ ਕਰਾਂਗੇ, ਸੈੱਟ ਕਰਾਂਗੇ, ਦਰਵਾਜ਼ੇ ਦੁਬਾਰਾ ਲਵਾਵਾਂਗੇ, ਗੱਲਾ ਨਾਲ ਕਰਾਂਗੇ, ਜਿਹੜਾ ਈ ਰਿਕਸ਼ਾ ਚਾਰਜਰ ਹੋ ਗਿਆ, ਸਮਾਨ ਲੱਗ ਗਿਆ, ਨਾ ਨਾ ਕਰਦੇ ਪੱਚੀ ਚਾਲੀ ਹਜ਼ਾਰ ਦੀ ਸੱਟ ਪੈ ਹੀ ਗਈ ਹੈ।
ਤੇ ਜਿਹੜੀ ਚੋਰੀ ਹੋਈ ਉਹ ਵੱਖਰੀ?
ਉਹ ਸਾਰੇ ਰਲਾ ਮਿਲਾ ਕੇ ਮੇਰਾ ਮਤਲਬ ਕਹਿੰਦਾ ਕੀ ਕਰਨਾ, ਸੱਟਾਂ ਤੇ ਫਿਰ ਹੁਣ ਸੱਟ ਪੈ ਗਈ ਤਾਂ ਝੱਲਣੀ ਪੈਣੀ ਹੈ। ਇਹ ਹੈ ਵੀ ਚੋਰ ਫੜੋ ਜਾਣ ਤੇ ਬੜੀ ਵਧੀਆ ਗੱਲ ਹੈ, ਤਾਂ ਕਿ ਅੱਗੋਂ ਵੀ ਚੋਰੀ ਰੁਕ ਸਕਣ ਤੇ ਜਿਹੜੀਆਂ ਪੁਰਾਣੀਆਂ ਚੋਰੀਆਂ ਕੀਤੀ ਤੇ ਉਹਨਾਂ ਦਾ ਵੀ ਸਮਾਨ ਬਰਾਮਦ ਹੋ ਜੇ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।